ਜਦੋਂ ਇੱਥੇ ਮੈਂ ਲਿਖੂੰਗਾ ਸਾਰਾ ਕੁਝ, ਫਿਰ ਸਭ ਕੁਝ ਮੇਰਾ ਹੋ ਜਾਣਾ। ਕੀ ਆ? ਕੀ ਹੋਇਆ ਵਾ?
ਆ ਆ ਨਹੀਂ, ਆ ਕਾਗਜ਼ ਵੇਲ ਵੇਖ ਕੇ ਤੇ ਤੁਸੀਂ ਬੜੇ ਖੁਸ਼ ਹੋਣ ਡੇ, ਜਿੱਦਾਂ ਇਹਦੇ ਵਿੱਚ ਪਤਾ ਨਹੀਂ ਕੀ ਲਿਖਿਆ ਹੁੰਦਾ। ਆ ਤੇ ਕੋਰਾ ਕਾਗਜ਼ ਵਾ, ਇਹਦੇ ਵੱਲ ਵੇਖ ਵੇਖ ਕੇ ਇੰਨਾ ਕਿਉਂ ਹੱਸਣ ਡੇ ਸੀ?
ਰਹੀ ਨਾ ਮੂਰਖ ਦੀ ਮੂਰਖੀ ਤੂੰ।
ਕਿਉਂ?
ਆਹ ਕੋਰਾ ਕਾਗਜ਼ ਮੈਂ ਤਾਂ ਵੇਖ ਵੇਖ ਹੱਸਣਿਆ ਵਾਂ। ਮੈਂ ਹੁਣ ਵੇਲਾ ਕਿਦਾ ਦੁੱਧ ਚਿੱਟਾ ਹੀ ਓ, ਕੋਰਾ ਵਾ, ਇਹਦੇ ਤੋਂ ਜੋ ਮਰਜ਼ੀ ਲਿਖ ਦੋ।
ਪਰ ਲਿਖਣਾ ਕੀ ਕਰਨ ਨੂੰ ਆ, ਜੇ ਤੁਹਾਨੂੰ ਲੋੜ ਹੀ ਨਹੀਂ ਆ ਤੇ। ਪਰ ਜਿਹੜਾ ਕਾਗਜ਼ ਮਨਪ੍ਰੀਤ ਨੇ ਦਿੱਤਾ ਸੀ ਨਾ, ਉਹ ਕਿੱਥੇ ਆ?
ਆ ਲੈ ਫਾਈਲ, ਆ ਲੈ ਪੇਪਰ, ਕਰਦੀ ਦਾ ਚੈੱਕ ਇੱਥੇ। ਤੁਹਾਨੂੰ ਵਹਿਮ ਹੀ ਖਾ ਚੱਲਿਆ ਵਾ। ਮੈਂ ਤੈਨੂੰ ਕੱਲ ਵੀ ਦੱਸਿਆ ਸੀ ਕਿ ਉਹ ਪੁੱਛਣ ਆਈ ਸੀ ਕਿ ਕੀ ਹਿਸਾਬ ਕਿਤਾਬ ਆ। ਉਹ ਮੈਂ ਸਾਰੀ ਗੱਲਬਾਤ ਦੱਸੀ ਸੀ ਕਿ ਮਨਜੋਤ ਨੂੰ ਕਿ ਦੂਰ ਨੇੜੇ ਰਵੇ, ਰੇਡ ਪੈਣੀ ਆ ਹੁਣ।
ਅਹੇ ਰੇਡ ਪੈਣੀ ਤੇ ਠੀਕ ਆ, ਹਾਂ ਗੱਲਾਂ ਤੇ ਮੇਰੇ ਸਾਹਮਣੇ ਵੀ ਹੋਈਆਂ ਵਾ ਤੇ ਕੀਤੀਆਂ ਵਾ, ਤੇ ਪਰ ਓਲੇ ਛੱਪੇ ਕਿਹੜਾ ਕਾਗਜ਼ ਫੜਾਇਆ ਉਹਨੇ? ਆ ਗਾਂਹ ਪਛਾਂ ਵੇ ਵੇ ਕੇ ਫੇਰ ਤੁਹਾਨੂੰ ਫੜਾਇਆ ਸੀ।
ਓਏ ਬੇਬੇ, ਕੋਈ ਨਹੀਂ ਕਾਗਜ਼ ਫੋਲਾ ਤੂੰ, ਆਹੋ ਹੀ ਕਾਗਜ਼ ਡਿੱਗਾ ਆਈ। ਮੈਨੂੰ ਆਂਦੀ ਭਾਜੀ ਇਹ ਕੋਰਾ ਕਾਗਜ਼। ਮੈਂ ਕਿਹਾ ਬਾਬੂ ਲਿਖਣ ਲੁਖਣ ਨੂੰ ਰੱਖੇ ਆ ਪੇਪਰ, ਰਿਪੋਰਟਾਂ ਲਿਖਣੀਆਂ ਹੁੰਦੀਆਂ ਵਾ ਤਾਂ ਰੱਖੇ ਆ ਵਿੱਚ। ਤੇ ਉਹਨੇ ਫੜਾ ਤਾ, ਮੈਂ ਫੇਰ ਫਾਈਲ ਦੇ ਵਿੱਚ ਰੱਖ ਲਿਆ। ਨਾ ਕੋਈ ਗੱਲ ਨਾ ਬਾਤ, ਜਾਣ ਕੇ ਕਲਾ ਪਾਈ ਤੂੰ ਕੱਲ ਦੀ।
ਕੋਰੇ ਕਾਗਜ਼ ਦੀ ਤੇ ਲੋੜ ਹੀ ਨਹੀਂ ਹੁੰਦੀ, ਤੁਸੀਂ ਤੇ ਜਾਣ ਕੇ।
ਓਏ ਅਸੀਂ ਕੋਰੇ ਕਾਗਜ਼ ਤੇ ਲਿਖਣਾ ਵਾ, ਹੁਣ ਭਰੇ ਕਾਗਜ਼ ਤੇ ਲਿਖੀ ਜਾਈਏ ਸਭ ਕੁਛ।
ਆਹੇ ਇੱਥੇ ਕੋਈ ਲੀਕ ਨਹੀਂ ਪਈ। ਅੱਛਾ, ਉਹ ਤੇ ਕੋਰੇ ਕਾਗਜ਼ ਦੀ ਲੋੜ ਪੈਂਦੀ।
ਪਲੇਨ ਪੇਪਰ ਹੁੰਦੇ ਆ ਸਾਰੇ ਉੱਥੇ ਸਾਡੇ ਕੋਲ। ਫੋਟੋ ਸਟੇਟ ਵਾਲੇ ਵੇਖੇ ਆ ਨਾ, ਉਹਦੇ ਤੋਂ ਲਾਈਨਾਂ ਹੁੰਦੀ, ਉਹਨੂੰ ਫੋਟੋ ਸਟੇਟ ਕਰਾਈਏ, ਪਲੇਨ ਪੇਪਰ ਤੇ ਹੁੰਦੀ ਆ ਨਾ। ਤੇ ਉਹ ਕੋਈ ਜਦੋਂ ਕੋਈ ਐਫ ਆਰ ਆਈ ਲਿਖਣੀ ਆ, ਕੋਈ ਲਿਖਣਾ ਵਾ, ਅਸੀਂ ਪਲੇਨ ਪੇਪਰ ਤੇ ਲਿਖਦੇ ਆ। ਕਿਸੇ ਨੇ ਕੋਈ ਸ਼ਿਕਾਇਤ ਕੀਤੀ, ਉਹ ਪਲੇਨ ਪੇਪਰ ਤੇ ਲਿਖੀ ਦੀ ਆ।
ਠੀਕ ਆ, ਆ ਲਓ।
ਵਹਿਮ ਦਾ ਕੋਈ ਇਲਾਜ ਨਹੀਂ, ਮੈਂ ਹਿਸਾਬ ਲੈ ਲਿਆ ਤੇਰਾ। ਇਹਨਾਂ ਨੇ ਸ਼ੱਕ ਕਰਨ ਦੀ ਆਦਤ ਨਾ ਛੱਡ ਦੇ।
ਸ਼ੱਕ ਕਰਨ ਦੀ ਆਦਤ ਨਹੀਂ ਆ, ਪਰ ਜੇ ਤੁਸੀਂ ਇਕੱਲੇ ਸੀ ਨਾ ਉਦੋਂ ਤੁਸੀਂ ਬੜਾ ਖੁਸ਼ ਹੋਣ ਡਏ ਸੀ ਕਾਗਜ਼ ਵੱਲ ਵੇਖ ਵੇਖ ਕੇ। ਇਹ ਚ ਖੁਸ਼ ਹੋਣ ਵਾਲੀ ਕੋਈ ਗੱਲ ਹੈ ਨਹੀਂ ਆ, ਕੋਈ ਨਾ ਕੋਈ ਦਾਲ ਚ ਕਾਲਾ ਹੈਗਾ, ਦੱਸ ਦਿਓ ਮੈਨੂੰ।
ਮੈਂ ਤੈਨੂੰ ਹੁਣ ਪਹਿਲਾਂ ਕੀ ਕਿਹਾ ਸੀ ਕਿ ਮੈਂ ਕਹਿੰਦਾ ਮੇਰਾ ਕੋਰਾ ਕਾਗਜ਼ ਦਾ ਦੁੱਧ ਚਿੱਟਾ, ਕਿਸੇ ਦੀ ਜ਼ਿੰਦਗੀ ਬਣਾਉਣੀ ਆ ਤਾਂ ਵੀ ਇਹ ਤੇ ਦੋ ਅੱਖਰ ਲਿਖ ਦੋ, ਉਹਦੀ ਜ਼ਿੰਦਗੀ ਬਣ ਜੂ। ਜੇ ਕਿਸੇ ਦੀ ਵਿਗਾੜਨੀ ਆ ਨਾ ਤਾਂ ਵੀ ਦੋ ਅੱਖਰ ਲਿਖ ਦੋ, ਇਹ ਕਾਗਜ਼ ਉਹਦੀ ਜ਼ਿੰਦਗੀ ਵਿਗਾੜ ਦੇਣੀ ਆ। ਤਾਂ ਮੈਂ ਹੱਸਦਾ ਸੀ।
ਠੀਕ ਆ।
ਬੱਲੇ ਬੱਲੇ, ਨਾ ਬੁੱਢੀ ਦਾ ਤੇਜ਼ ਦਿਮਾਗ ਆ, ਮਗਰ ਹੀ ਪੈ ਗਈ ਆ। ਇੰਨਾ ਚੰਗਾ ਹੋਇਆ ਕਿ ਇਹਨੇ ਸਾਈਨ ਨਹੀਂ ਵੇਖੇ ਮਨਜੋਤ ਦੇ, ਜੇ ਵੇਖ ਲੈਂਦੀ ਨਾ ਤੇ ਸਿਆਪਾ ਪੈ ਜਾਣਾ ਸੀ। ਤਾਂ ਚੰਗਾ ਹੋਇਆ ਮੈਂ ਵਰਕਾ ਪੁੱਠਾ ਕਰਕੇ ਫੜਾਇਆ ਸੀ ਇਹਨੂੰ।
ਏਦਾਂ ਲੜੀਦਾ ਨੀ ਗਾ ਹੁੰਦਾ। ਖੁਸ਼ਦਾਈ ਆ, ਭਰਾ ਦੇ ਭਰਾਵਾਂ ਦੀਆਂ ਬਾਹਾਂ ਹੁੰਦੇ ਗੁਰੂਆ। ਮੈਂ ਆ ਜਾਂਦਾ, ਹੁਣੇ ਆ ਗਿਆ ਮੈਂ। ਉਹ ਮੈਂ ਆ ਗਿਆ, ਪੰਜਾਂ ਮਿੰਟਾਂ 'ਚ ਪਹੁੰਚ ਜਾਣਾ ਮੈਂ ਤੇਰੇ ਕੋਲ। ਤੂੰ ਮੈਨੂੰ ਮੋਟਰਸਾਈਕਲ ਤੇ ਕੀ ਖੜਨਾ ਵਾ? ਮੈਂ ਕਿਹਾ ਤੁਰ ਕੇ ਆਇਆ ਕਰਾਂ, ਮੈਂ ਦੋ ਲਾਂਘਾਂ ਕਰਨੀਆਂ। ਹਾਂ ਹਾਂ, ਬਾਕੀ ਲੜੀਦਾ ਨਹੀਂ ਹੁੰਦਾ ਪੁੱਤ। ਮੈਂ ਤੈਨੂੰ ਇਹੋ ਗੱਲ ਕਹਿਣਾ ਵੀ ਨਹੀਂ ਲੜਨਾ, ਭਰਾ ਭਰਾ ਹੀ ਰਹਿਣੇ ਆ, ਮਾਂ ਪਿਓ ਮਾਂ ਪਿਓ ਹੀ ਰਹਿਣਾ ਵਾ। ਘਰ ਦੀ ਨੂੰ ਘਰ ਦੀ ਦੇ ਜਗ੍ਹਾ ਤੇ ਰੱਖੋ, ਭਰਾ ਨੂੰ ਭਰਾ ਦੀ ਜਗ੍ਹਾ ਤੇ ਰੱਖ, ਮਾਂ ਪਿਓ ਨੂੰ ਮਾਂ ਪਿਓ ਦੀ ਜਗ੍ਹਾ ਤੇ ਰੱਖ। ਬਾਕੀ ਮੈਂ ਆ ਆ ਗਿਆ ਮੈਂ। ਚੱਲ ਠੀਕ ਆ, ਕੱਟ ਤੂੰ ਕੱਟ। ਓਕੇ, ਚੰਗਾ ਫਿਰ।
ਕਿੱਥੇ ਚੱਲ ਪਏ ਤੁਸੀਂ ਹੁਣ? ਪਤਾ ਹੀ ਨਹੀਂ ਲੱਗ ਤੇ ਪਿੰਡ ਨੂੰ ਚੱਲੇ ਆ ਤਾਂ ਉਹੀ ਤੇ ਫੋਨ ਤੇ ਸਾਰੀਆਂ ਗੱਲਾਂ ਕਰੀ ਜਾਂਦੇ ਆ।
ਉਹ ਚੱਲਿਆ ਪਿੰਡ ਨੂੰ।
ਮੇਰਾ ਤੇ ਫੋਨ ਹੀ ਨਹੀਂ ਚੱਲਣ ਡਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਤੇ ਮੈਂ ਇਹਨੂੰ ਹੁਣ ਕੀ ਕਰਾਂ?
ਉੱਥੇ ਜਾ ਕੇ ਤੇ ਵਿਖਾਲ ਦਿਓ ਦੁਕਾਨ ਤੇ, ਆਉਂਦਿਆਂ ਫੜੀ ਆਇਓ।
ਉਹ ਬੁੜੀਆਂ ਦੇ ਕੰਮ ਮੇਰੇ ਕੋਲ ਨਾ ਕਰਾ। ਇੱਥੇ ਤੇ ਉਹ ਬੈਠੀ ਹੋਣੀ ਬਲਜੀਤ, ਜਾਂ ਉਹਨਾਂ ਕੋਲ ਕਰਾ ਲਾ ਠੀਕ ਉਹ ਕੋ।
ਨਹੀਂ, ਬੁੜੀਆਂ ਦੇ ਕੰਮ ਤੁਹਾਡੇ ਕੋਲ ਨਾ ਕਰਾਵਾਂ ਤੇ ਮੈਂ ਕਿਹਦੇ ਕੋ ਕਰਾਵਾਂ? ਤੁਸੀਂ ਮੇਰੇ ਤੇ ਮੈਂ ਤੁਹਾਡੀ, ਇੱਕ ਦੂਜੇ ਦੇ ਅਸੀਂ ਦੁੱਖ ਸੁੱਖ ਦੇ ਸਾਥੀ। ਮੈਂ ਹੁਣ ਕਿਹਨੂੰ ਕਹਿਣ ਜਾਵਾਂ?
ਉਹ ਜੇ ਬਲਜੀਤ ਕੋ ਨਾ ਬਣੂਗਾ, ਮੈਂ ਬਣਾ ਦੂੰਗਾ। ਤੇਰਾ ਕਿੰਨੂਆਂ ਦਾ ਵਪਾਰ ਨਹੀਂ ਚੱਲਣ ਡਿਆ ਵੀ ਕਿੰਨੂਆਂ ਵਾਲਿਆਂ ਦਾ ਫੋਨ ਆਉਣਾ ਤੈਨੂੰ। ਕੋਈ ਗੱਲ ਨਹੀਂ, ਜਿਹਨੇ ਕਿਸੇ ਨਾਲ ਗੱਲ ਕਰਨੀ ਮੇਰੇ ਨਾਲ ਕਰ ਲੂਗਾ। ਚੰਗਾ, ਮੇਰੇ ਕੋਲ ਇਹੋ ਜਿਹੇ ਕੰਮ, ਮੇਰੇ ਕੋਲ ਪਖੰਡ ਨਹੀਂ ਹੁੰਦੇ ਬੁੜੀਆਂ ਦੇ। ਨਾ ਮੈਨੂੰ ਸਿਆਣੇ ਬਿਆਣੇ ਨੂੰ ਦੁਕਾਨਾਂ ਤੇ ਮੈਨੂੰ ਘਲਾ ਫੋਨ ਫੜ ਫੜ ਕੇ। ਉੱਥੇ ਵਿਖਾ ਲਾ ਕੁੜੀ ਨੂੰ, ਵਿਖਾ ਲੈਣਾ।
ਕਿੰਨੂਆਂ ਦਾ ਵਪਾਰ, ਫਲਾਨਾ ਵਪਾਰ, ਕਿੱਦਾਂ ਦੀਆਂ ਗੱਲਾਂ ਕਰਦੇ ਆ। ਗੱਲ ਕਰਕੇ ਸਾੜ ਹੀ ਦਿੰਦੇ ਆ। ਤੁਹਾਨੂੰ ਜਿਹੜਾ ਫੋਨ ਆਉਣਾ ਵਾ, ਜਿਹੜੀ ਕਿਸੇ ਨੇ ਮੇਰੇ ਨਾਲ ਭੈਣ ਭਰਾ ਨੇ ਗੱਲ ਕਰਨੀ ਤੁਹਾਡੇ ਨਾਲ ਕਰ ਲੈਣਗੇ। ਪਖੰਡ ਨਹੀਂ ਹੁੰਦੇ ਤੇ ਉਹ ਨਹੀਂ ਹੁੰਦਾ। ਹੁਣ ਮੈਂ ਉਹਦੀ ਵੱਲ ਜਾਊਂਗੀ ਨਾ, ਉਹਨੇ ਮੈਨੂੰ ਪਤਾ ਨਹੀਂ ਕੀ ਬੋਲਣਾ ਫਿਰ। ਮਈ ਮਈ ਕਰਦੀ ਫਿਰੂੰਗੀ ਮੈਂ ਜੀ ਜੀ ਦੇ ਗਾੜੀ। ਆਖਣਾ ਹੁਣ ਫੋਨ ਖਰਾਬ ਹੋ ਗਿਆ ਤੇ ਮੇਰੀ ਵੱਲ ਆ ਗਈ ਆ। ਮੇਰਾ ਤਾਂ ਜਾਨ ਨੂੰ ਵੱਢਿਆ ਰੂਹ ਨਹੀਂ ਕਰਦਾ ਉਧਰ। ਆਪ ਗੱਲਾਂ ਕਰਕੇ ਸੱਚੇ ਹੋ ਜਾਂਦੇ ਆ ਤੇ ਮੈਨੂੰ ਫੇਰ ਨਵਾਉਂਦੇ ਹੀ ਆ ਵੀ ਨਵਾਉਂਦੇ ਆ ਵੀ ਤੂੰ ਨੀਵੀਂ ਹੋ ਕੇ ਉਹਨਾਂ ਦੇ ਥੱਲੇ ਲੱਗੀ ਰਹੋ। ਵੇਖ ਲੈਨੀ ਇੱਕ ਵਾਰ ਪੁੱਛ ਕੇ। ਬਸ ਤੁਹਾਨੂੰ ਭਾਰ ਲੱਗ ਚੱਲਿਆ ਸੀਗਾ। ਮੇਰੇ ਫੋਨ 'ਚ ਕੀ ਸੀ ਉੱਥੇ ਬੁੱਢੇ ਬਾਰੇ ਜਿਹੜਾ ਤੁਸੀਂ ਦੁਕਾਨਾਂ ਤੇ ਨਹੀਂ ਖੜ ਸਕਦੇ? ਹੁਣ ਡਰਦੀ ਮੈਂ ਗਾਂਹ ਹੋ ਕੇ ਗੱਲ ਨਹੀਂ ਕਰ ਸਕਦੀ ਉਸੇ ਵੇਲੇ ਮੂੰਹ ਜੋੜ ਕੇ ਵੀ ਨਹੀਂ ਤੁਸੀਂ ਲੈ ਕੇ ਹੀ ਜਾਓ, ਲੈ ਕੇ ਹੀ ਜਾਓ।
ਸਤਿ ਸ਼੍ਰੀ ਅਕਾਲ, ਕਿੱਦਾਂ ਮਨਪ੍ਰੀਤ?
ਬਸ ਠੀਕ ਜੇ, ਬਹਿ ਜਾਓ।
ਹੋਰ ਨਿਆਣੇ ਕਿੱਥੇ ਆ?
ਨਿਆਣੇ ਨਾ ਹਜੇ ਹੁਣੇ ਕੱਪੜੇ ਕੁੱਪੜੇ ਬਦਲ ਕੇ ਉਹਨਾਂ ਦੇ ਇੱਥੇ ਵੇ ਚਿੱਕੜ ਕਰ ਦਿੱਤਾ ਉਹਨਾਂ ਨੇ।
ਹਾਂ।
ਤੇ ਉਧਰ ਘੱਲੇ ਹੀ ਓ।
ਅੱਛਾ।
ਮੈਂ ਕਿਹਾ ਚੱਲ ਘੜੀ ਜਾਓ ਤੁਸੀਂ ਉਧਰ।
ਠੀਕ ਹੈ।
ਹਾਂ।
ਹੋਰ ਤੂੰ ਕਰਦੀ?
ਬਸ ਕਰਨਾ ਕੀ, ਕੰਮ ਹੀ ਨਿਬੇੜ ਕੇ ਏਦਾਂ ਹੀ ਸੋਚਾਂ ਜੀਆਂ ਚ ਹੀ, ਹੁਣੇ ਨਹਾ ਨੂਹ ਕੇ ਹਟੀ ਆਂ।
ਹੂੰ। ਅੱਛਾ ਅੱਛਾ।
ਹਾਂ।
ਠੀਕ ਆ।
ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਤੇ ਨਹੀਂ ਪੀਣਾ।
ਅੱਛਾ।
ਹੂੰ।
ਠੀਕ ਆ। ਵੀਰ ਹੋਣੀ ਠੀਕ ਹੀ ਨਾ?
ਹਾਂ ਹਾਂ, ਠੀਕ ਆ ਸਾਰੇ, ਤੂੰ ਦੱਸ ਆਪਣਾ।
ਬਸ ਏਦਾਂ ਹੀ ਆ ਭਾਬੀ।
ਹੂੰ।
ਵਕਤ ਹੀ ਪੈ ਗਿਆ ਵਾ।
ਚੱਲ ਕੋਈ ਨਾ, ਟੈਨਸ਼ਨ ਨਾ ਲੈ, ਹੋ ਜਾਣਾ ਸਾਰਾ ਕੁਝ ਠੀਕ।
ਹੂੰ। ਦਿਨ ਰਾਤ ਸੋਚਾਂ 'ਚ ਹੀ ਲੰਘ ਜਾਂਦਾ ਵਾ। ਨਿਆਣੇ ਕਰਦੇ ਰਹਿੰਦੇ ਆ ਪਾਪਾ ਨੂੰ ਕਹੋ ਆਵੇ ਆਵੇ ਘਰ।
ਹੂੰ।
ਆਉਂਦੇ ਆ, ਨੱਠੇ ਨੱਠੇ ਆਉਂਦੇ ਆ ਤੇ ਫੇਰ ਚਲ ਜਾਂਦੇ ਆ।
ਚੱਲ ਕੋਈ ਨਾ, ਬਹੁਤਾ ਨਾ ਸੋਚਿਆ ਕਰ, ਹੋ ਜਾਣਾ ਹੌਲੀ ਹੌਲੀ ਸਾਰਾ ਠੀਕ।
ਹੂੰ।
ਤਾਂ ਮਨ ਚੁੱਪ ਕਰ ਤੂੰ।
ਪੁਲਿਸ ਇਹ ਕਿੱਧਰ?
ਕਿੱਥੇ ਆ ਜੀ ਮਨਜੋਤ ਸਿੰਘ?
ਮਨਜੋਤ ਤੇ ਹੈ ਨੀ ਜੇ ਇੱਥੇ।
ਹੈ ਕਿਉਂ ਨਹੀਂ, ਇੱਥੇ ਲੁਕਿਆ ਹੋਣਾ ਕਿਤੇ।
ਜਦ ਤੁਹਾਨੂੰ ਕਿਹਾ ਉਹ ਇੱਥੇ ਹੈ ਨਹੀਂ ਤੇ ਫੇਰ?
ਇੱਥੇ ਹੋਊਗਾ। ਬੋਲਣਾ ਬੀਬਾ।
ਸਰ ਨਹੀਂ ਹੈਗੇ ਇੱਥੇ।
ਹੈਲੋ, ਉਹ ਮਨਜੋਤ ਜੇ ਇੱਥੇ ਆਂਦੇ ਨਿਕਲ ਜਾ ਬਾਹਰ।
ਸਾਹਿਬ ਜੀ ਨਹੀਂ ਜੇ ਹੈਗੇ ਇੱਥੇ ਮੈਂ ਕਿਹਾ।
ਕੋਈ ਨਹੀਂ, ਮੈਨੂੰ ਵੀ ਦੇਖਣ ਡਿਆ, ਵੇਖ ਲਾਂਗੇ। ਬਾ ਇੱਥੋਂ ਨਿਕਲਦੇ ਹੁੰਦੇ ਇਦਾਂ ਦੇ।
ਗੱਲ ਨਹੀਂ ਮੰਨਣ ਦੇ ਕੋਈ।
ਮਨਜੋਤ ਸਿੰਘ ਉਹ ਹੈ ਆ ਤੇ ਮੇਰਾ ਵੀ ਨਿਕਲ ਬਾਹਰ।
ਹਾਏ ਭਾਬੀ।
ਕੋਈ ਨਾ, ਤੂੰ ਟੈਨਸ਼ਨ ਨਾ ਲੈ।
ਕਿੱਥੇ ਗਿਆ ਜੇ ਦੱਸੋ, ਕਿੱਥੇ ਲੁਕਾਇਆ ਉਹਨੂੰ?
ਸਾਨੂੰ ਨਹੀਂ ਪਤਾ ਕਿੱਥੇ ਆ, ਤੁਸੀਂ ਆਪੇ ਲੱਭ ਲਓ।
ਸਾਹਿਬ ਜੀ ਕਿਤੇ ਨਹੀਂ ਆ ਉਹ, ਉਹ ਤੇ ਨਿਰਦੋਸ਼ ਵਾ, ਉਹਦਾ ਕਿਹੜਾ ਕੋਈ ਕਸੂਰ ਆ?
ਉਹ ਸਾਨੂੰ ਪਤਾ ਵਾ ਕੌਣ ਦੋਸ਼ੀ ਆ ਤੇ ਕੌਣ ਨਿਰਦੋਸ਼ੀ ਆ। ਚਲੋ ਫੇਰ ਜੇ ਨਹੀਂ ਹੈਗਾ ਤੇ ਤੁਸੀਂ ਚਲੋ ਮੇਰੇ ਨਾਲ ਥਾਣੇ।
ਕਿੱਥੇ ਚਲੋ?
ਥਾਣੇ ਹੋਰ ਕਿੱਥੇ?
ਤੁਸੀਂ ਇੱਦਾਂ ਕਿੱਦਾਂ ਥਾਣੇ ਲੈ ਜਾਓਗੇ?
ਖੜਨਾ ਕਿਉਂ ਨਹੀਂ, ਮੈਂ ਡਿਊਟੀ ਕਰਨ ਆਇਆ ਵਾਂ।
ਲੇਡੀ ਕਾਂਸਟੇਬਲ ਕਿੱਥੇ ਆ? ਤੁਹਾਨੂੰ ਰੂਲਸ ਦਾ ਨਹੀਂ ਪਤਾ ਹੈਗਾ?
ਉਹ ਲੇ ਲੇਡੀਜ਼ ਕਾਂਸਟੇਬਲ ਦੀਆਂ ਲੇਡੀਜ਼ ਕਾਂਸਟੇਬਲ ਕੋਈ ਨਹੀਂ, ਉਹ ਵੀ ਆਉਂਦੀਆਂ ਵਾ।
ਜੇ ਤੁਹਾਨੂੰ ਨਹੀਂ ਨਾ ਪਤਾ, ਸਾਨੂੰ ਚੰਗੀ ਤਰ੍ਹਾਂ ਪਤਾ। ਕੋਈ ਨਹੀਂ, ਫਿਰ ਜਦੋਂ ਆਉਗੇ ਨਾ ਫਿਰ ਦੇਖ ਲਾਂਗੇ।
ਮੈਂ ਤੇ ਆਖਿਆ ਬੀਬੀਆਂ ਡਰ ਜਾਂਦੀਆਂ, ਪਰ ਇਹ ਤੇ ਹੈ ਹੀ ਬਹੁਤ ਤੇਜ਼ ਆ।
ਇਹ ਕਹਿੰਦੇ ਖਰੇ ਪਤਾ ਹੀ ਕੁਛ ਨਹੀਂ।
ਚਲੋ ਫਿਰ, ਚਲੋ ਥਾਣੇ ਚੱਲੀਏ।
ਨਹੀਂ, ਕਿੱਥੇ ਚਲੋ? ਕਿੱਥੇ ਆ ਤੁਹਾਡੀ ਲੇਡੀ ਕਾਂਸਟੇਬਲ? ਐਦਾਂ ਕਿੱਦਾਂ ਲੈ ਜਾਓਗੇ ਤੁਸੀਂ?
ਉਹ ਸਾਨੂੰ ਬਹੁਤਾ ਸਮਝਾਓ ਨਾ, ਮੈਨੂੰ ਸਭ ਪਤਾ ਵਾ।
ਉਹ ਤੁਸੀਂ ਵੀ ਬਹੁਤੀ ਨਾ ਸਮਝਾਓ ਨਾ, ਸਾਨੂੰ ਵੀ ਸਾਰਾ ਪਤਾ ਆ, ਠੀਕ ਹੈ ਨਾ? ਤੁਹਾਨੂੰ ਕੀ ਲੱਗਦਾ ਸਾਨੂੰ ਕੁਛ ਨਹੀਂ ਪਤਾ ਹੈਗਾ ਇੱਥੇ?
ਇੱਕ ਤੁਸੀਂ ਕਰਕੇ ਗੁਨਾਹ ਤੇ ਹੁਣ ਤੁਸੀਂ ਲਾ- ਲੁਕਦੇ ਛਿਪਦੇ ਫਿਰਦੇ ਜੇ, ਇਹ ਤੇ ਨਾਲ ਜਾਣਾ ਹੀ ਪੈਣਾ ਵਾ।
ਜਿੰਨੇ ਗੁਨਾਹ ਕੀਤਾ ਉਹਨੂੰ ਤੇ ਖੜੋ ਹਾਂ ਤੇ ਘਰਦਿਆਂ ਦੀ ਕਾਹਦੀ ਤੰਗੀ?
ਲਿਆਓ ਫਿਰ ਉਹ। ਉਹ ਲਿਆਓ ਫਿਰ ਸਾਹਮਣੇ।
ਤੇ ਤੁਸੀਂ ਲੱਭ ਲਓ।
ਆਹੋ, ਤੇ ਤੁਸੀਂ ਲੱਭੋ ਨਾ, ਸਾਨੂੰ ਕਾਹਤੋਂ ਆ ਕੇ ਤੰਗ ਕਰਦੇ ਇੱਥੇ?
ਤੇ ਫੇਰ ਮੈਂ ਲੱਭਣ ਡਿਆ, ਤੁਸੀਂ ਅੰਦਰੋਂ ਹੀ ਆਵਾਜ਼ਾਂ ਮਾਰੀ ਜਾਂਦੀਆਂ ਜੇ।
ਏਦਾਂ ਅੰਦਰਾਂ ਦੇ ਵਿੱਚ ਫੋਲਣ ਦਾ ਤੇ ਕੋਈ ਕੰਮ ਨਹੀਂ ਹੈਗਾ ਤੁਹਾਡਾ।
ਤੇ ਫੇਰ ਲੁਕਿਆ ਹੋਊਗਾ ਅੰਦਰ।
ਐਦਾਂ ਕਿੱਦਾਂ ਤੁਸੀਂ ਕਮਰਿਆਂ ਦੇ ਵਿੱਚ ਜਾਈ ਜਾਂਦੇ ਆ? ਤੁਹਾਡੇ ਕੋਲ ਸਰਚ ਵਾਰੰਟ ਹੈਗਾ?
ਉਹ ਬੀਬਾ, ਸਰਚ ਵਾਰੰਟ ਵੀ ਲੈ ਆਵਾਂਗੇ। ਇਦਾਂ ਕਰੋ, ਜੇ ਬਚਣਾ ਵਾ ਨਾ ਤੇ ਰੁਪਈਆ ਪੰਜ ਹਜ਼ਾਰ ਦੇ ਦਿਓ, ਤੇਲ ਪਾਣੀ ਬਣ ਜੂਗਾ ਤੇ ਚੱਲ ਮੈਂ ਜਾਣਾ ਵਾ।
ਅੱਛਾ, ਏਦਾਂ ਤੇ ਕੋਈ ਵੀ ਆ ਜਾਊਗਾ, ਉਹੀ ਕਹੂਗਾ ਪੰਜ ਹਜ਼ਾਰ ਕੱਢੋ, ਦਸ ਹਜ਼ਾਰ ਕੱਢੋ। ਲੰਗਰ ਤੇ ਸਰ ਜੀ ਇੱਥੇ ਲਾਇਆ ਨਹੀਂ ਹੈ ਕਿਸੇ ਨੇ।
ਇਹ ਦੇਣੇ ਪੈਂਦੇ ਆ ਫਿਰ ਬੀਬਾ, ਇਹ ਦੇਣੇ ਪੈਂਦੇ ਆ। ਗੁਨਾਹ ਕੀਤਾ ਹੋਵੇ ਨਾ ਤੇ ਬਚਣ ਲਈ ਬੜਾ ਕੁਝ ਕਰਨਾ ਪੈਂਦਾ ਵਾ।
ਰਘਬੀਰ ਨੂੰ ਜਾਣਦੇ ਜੇ?
ਮੈਨੂੰ ਨਾ ਸਿਫਾਰਸ਼ਾਂ ਨਾ ਪਾਓ ਬਹੁਤੀਆਂ।
ਕੋਈ ਗੱਲ ਨਹੀਂ, ਤੁਸੀਂ ਰੁਕੋ, ਲੈ ਕੇ ਆਉਂਦੀ ਪੰਜ ਹਜ਼ਾਰ। ਮਨਪ੍ਰੀਤ ਦਾ ਫੋਨ, ਇਹਨੇ ਕੀ ਕਹਿਣਾ ਵਾ ਭਲਾ? ਹੈਲੋ,
ਘਰ ਨੂੰ ਆਇਓ ਵੀਰ। ਦੀਦੀ?
ਹਾਂ, ਮੈਂ ਦੀਦੀ ਬੋਲਣ ਡਈ ਆ।
ਅੱਛਾ, ਘਰ ਨੂੰ ਭੇਜਿਓ ਹਾਂ ਵੀਰ ਨੂੰ।
ਕਿਉਂ, ਕੀ ਕੰਮ ਆ?
ਕੰਮ ਹੀਗਾ ਕੋਈ ਤੇ ਤੁਸੀਂ ਜਲਦੀ ਭੇਜਿਓ ਇਹਨਾਂ ਨੂੰ ਜਾਂ ਮੇਰੀ ਗੱਲ ਕਰਵਾਇਓ ਫਿਰ।
ਨਹੀਂ, ਜਿਹੜਾ ਵੀ ਕੰਮ ਹੈਗਾ ਵਾ ਮੈਨੂੰ ਦੱਸ ਦੇ, ਮੈਂ ਆਪੇ ਤੇਰਾ ਸੁਨਾ ਉਹਨਾਂ ਨੂੰ ਦੇ ਦੂੰਗੀ।
ਕੰਮ ਨਾ ਕੋਈ ਜ਼ਰੂਰੀ ਹੈ ਤੇ ਮੈਂ ਕਿਹਾ ਜਾਂ ਤੇ ਗੱਲ ਕਰਵਾ ਦਿਓ ਤੇ ਜਾਂ ਫਿਰ ਭੇਜ ਦਿਓ ਸਾਡੇ ਘਰ ਨੂੰ, ਤੇ ਬਾਅਦ ਵਿੱਚ ਮੈਂ ਦੱਸਦੀ ਆ ਤੁਹਾਨੂੰ ਫਿਰ।
ਚੰਗਾ, ਭੇਜ ਦਿੰਨੀ ਆ।
ਚੰਗਾ।
ਮੈਂ ਕਹਿੰਨੀ ਹੱਦ ਹੋ ਗਈ ਆ, ਸ਼ੱਕ ਨਾ ਕਰਾਂ ਤੇ ਕੀ ਕਰਾਂ? ਆਂਦੀ ਵੀ ਉਹਨੂੰ ਭੇਜ ਦੇ ਤੇ ਜਾਂ ਮੇਰੀ ਗੱਲ ਕਰਵਾ ਦੇ। ਪਤਾ ਨਹੀਂ ਕਿਹੜਾ ਕੰਚ ਵਾਲਾ ਪਾਉਣਾ ਵਾ ਜਿਹੜਾ ਮੇਰੇ ਨਹੀਂ ਪੈ ਸਕਦਾ।
ਕਿੱਥੇ ਚਲ ਗਏ ਜੇ? ਲਿਆਓ ਪੈਸੇ।
ਬਸ ਆਉਣ ਲੱਗੇ ਪੈਸੇ ਸਰ ਜੀ, ਘਰੇ ਤੇ ਹੁਣ ਰੱਖੇ ਨਹੀਂ ਆਉਂਦੇ ਆ।
ਉਦਾਂ ਨਾ ਤੁਸੀਂ ਗਲਤੀ ਕਰਨ ਡੇ ਜੇ, ਬੰਦਾ ਪੇਸ਼ ਕਰਾ ਦਿਓ ਤੇ ਤੁਹਾਨੂੰ ਪੈਸੇ ਵੀ ਨਾ ਦੇਣੇ ਪੈਣ।
ਸਤਿ ਸਤਿ ਸ਼੍ਰੀ ਅਕਾਲ।
Baljit. ਸਤਿ ਸ੍ਰੀ ਅਕਾਲ। ਤੂੰ ਕਿੱਧਰ?
ਸਰ ਇੱਥੇ ਬਸ ਮਾੜਾ ਜਿਹਾ ਆਇਆ ਸੀਗਾ, ਕੰਮ ਆਇਆ ਸੀਗਾ।
ਕੀ ਕੰਮ ਹੈ?
ਭਾਜੀ ਮਾੜਾ ਜਿਹਾ ਨਹੀਂ, ਪੰਜ ਹਜ਼ਾਰ ਰੁਪਈਆ ਮੰਗਦੇ, ਦੱਸਿਆ ਤਾਂ ਹੈਗਾ ਤੁਹਾਨੂੰ।
ਦਿਮਾਗ ਕੰਮ ਕਰਦਾ ਤੇਰਾ ਕਿ ਨਹੀਂ ਕੋਈ? ਇੱਧਰ ਆ, ਗੱਲ ਸੁਣ। ਤੂੰ ਚਾਹ ਪਿਆਲ ਮਨਪ੍ਰੀਤ ਪ੍ਰਾਹੁਣਿਆਂ ਨੂੰ।
ਹਾਂਜੀ ਠੀਕ ਜੀ।
ਚੱਲ ਤੂੰ ਨਾ ਟੈਨਸ਼ਨ ਲੈ।
ਦੱਸੋ ਸਾਹਿਬ ਜੀ।
ਆ ਜਾ ਆ ਜਾ, ਗਾੜੀ ਦੱਸਦਾ ਵਾਂ। ਨਾ ਮੈਨੂੰ ਇਹ ਦੱਸ, ਤੈਨੂੰ ਐਡਰੈਸ ਕਿਹਨੇ ਦਿੱਤਾ ਇੱਥੇ ਦਾ?
ਉਹ ਮੈਂ ਸਾਹਿਬ ਜੀ ਮੁੰਸ਼ੀ ਵਾਲੀ ਡੈਰੀ ਚੋਂ ਵੇਖਿਆ ਸੀਗਾ।
ਤੈਨੂੰ ਪਤਾ ਵੀ ਗਿਆ ਘਰ ਕਿਹਦਾ ਵਾ?
ਆਹੋ, ਇੱਥੇ ਤੁਸੀਂ ਕੀ ਕਾਂਡੇ ਜੇ?
ਆ ਸਾਡਾ ਟੱਬਰ ਆ ਸਾਰਾ ਹੀ।
ਚਲੋ ਸਾਹਿਬ ਜੀ, ਫਿਰ ਮੇਰੇ ਕੋ
ਸਾਰੇ ਥਾਣੇ 'ਚ ਪਤਾ ਵਾ।
ਮੇਰੇ ਕੋ ਫਿਰ ਗਲਤੀ ਹੋ ਗਈ, ਮੈਂ ਤੇ ਐਵੇਂ ਹੀ ਇੱਧਰ ਨੂੰ ਆ ਗਿਆ ਫਿਰ।
ਕਿਤੇ ਜਾਣ ਤੋਂ ਪਹਿਲਾਂ ਨਾ ਪੁੱਛ ਲਈਦਾ ਹੁੰਦਾ ਕਿ ਮੈਂ ਚੱਲਿਆ ਕਿੱਥੇ ਆ। ਨਾਲ ਦੀ ਕੋਠੀ 'ਚ ਕੈਮਰੇ ਲੱਗੇ ਆ, ਸਾਰੀ ਰਿਕਾਰਡਿੰਗ ਤੇਰੀ ਵਿੱਚ ਹੋ ਗਈ ਹੋਣੀ ਆ ਉਹਦੇ। ਅਡਾਉਣ ਲੱਗਾ ਕੁੜੀ ਸਾਡੀ ਕਿ ਤੈਨੂੰ ਮਿੰਟ ਨਹੀਂ ਲਾਉਣਾ। ਮੂੰਹ ਚੁੱਕ ਕੇ ਆਏ ਨਾ ਜਿੱਥੇ ਜੀ ਗਰਾਈ ਕਰਨ ਤੇ ਤੁਰਿਆ ਰਹਿੰਦਾ ਤੂੰ ਰੋਜ਼ ਦਿਹਾੜੀ।
ਹੁਣ ਨਹੀਂ ਲਾਮਾ ਮਿਲਦਾ ਸਾਹਿਬ ਜੀ, ਗਲਤੀ ਹੋ ਗਈ ਮੇਰੇ ਕੋਲ।
ਕਿੰਨੇ ਤੇਰੇ ਅੱਗੇ ਲਾਮੇ ਮਿਲ ਗਏ, ਕਿੰਨੀ ਵਾਰ ਤੈਨੂੰ ਮੈਂ ਸਮਝਾ ਚੁੱਕਾ ਵਾਂ ਕਿ ਇਹੋ ਜਿਹੇ ਕੰਮ ਨਹੀਂ ਕਰੀਦੇ। ਤੂੰ ਫੇਰ ਨਹੀਂ ਟਲਦਾ ਆਪਣੀਆਂ ਆਦਤਾਂ ਤੋਂ।
ਹੁਣ ਨਹੀਂ ਮਿਲਦਾ ਲਾਮਾ ਸਾਹਿਬ ਜੀ।
ਚੱਲ ਪਹੁੰਚ ਥਾਣੇ, ਆਉਣਾ ਮੈਂ ਵੀ।
ਠੀਕ ਜੀ।
ਉਹ ਸ਼ੁਕਰ ਆ ਰੱਬਾ, ਕਿਤੇ ਮਨਪ੍ਰੀਤ ਵਾ ਜਿਹੜੀ ਮੇਰੇ ਪੁੱਛੇ ਤੋਂ ਬਿਨਾਂ ਕਦੇ ਹਿਲਦੀ ਨਹੀਂ, ਕੋਈ ਗੱਲਬਾਤ ਹੋਵੇ ਉਸ ਵੇਲੇ ਫੋਨ ਕਰ ਦਿੰਦੀ ਹੈ। ਇੰਨਾ ਚੰਗਾ ਹੋ ਗਿਆ ਕਿਤੇ ਬਲਜੀਤ ਨੂੰ ਨਹੀਂ ਦੱਸਿਆ ਉਹਨੇ, ਨਹੀਂ ਤਾਂ ਬਲਜੀਤ ਨੇ ਕਹਿਣਾ ਜਿੱਦਾਂ ਦਾ ਉਹ ਆਇਆ ਵਾ ਉਦਾਂ ਦਾ ਤੂੰ ਰਲਿਆ ਹੋਣਾ ਨਾਲ। ਉਹਨੇ ਤੇ ਗੱਲ ਮੰਨਣੀ ਵੀ ਨਹੀਂ ਮੇਰੀ, ਉਹਨੇ ਤੇ ਪੈਰਾਂ ਤੇ ਪਾਣੀ ਪੈਣ ਨਹੀਂ ਦੇਣਾ।
ਚੰਗਾ ਭੈਣ ਜੀ ਫਿਰ।
ਚੰਗਾ ਵੀਰੇ।
ਦੌਕੇ ਵੇ ਸਾਹ ਮਾਰਦਾ ਆਪ ਤੇ ਕਦੀ ਨਹੀਂ ਕਾਕੇ ਕੋ ਪੈਸਾ ਕਦੀ ਨਹੀਂ ਲਿਆ। ਬਾ ਇਹੋ ਆ ਵੀ ਚੱਲ ਟੱਬਰ ਹੀ ਤੁਹਾਡਾ ਤੇ ਕੋਈ ਨਹੀਂ, ਹੁਣ ਗੱਲ ਕਰ ਲਈ, ਪਰ ਜਿੱਦਣ ਹੁਣ ਮੇਰੇ ਸਾਹਮਣੇ ਕਿਤੇ ਕੋਈ ਪੈਸਾ ਧੇਲਾ ਫੜਦਾ ਵੇਖਿਆ ਨਾ, ਫਸਾਊਂ ਬੁਰੀ ਤਰ੍ਹਾਂ। ਉਦਣ ਤੇ ਮੈਂ ਪੁੱਛੂੰਗਾ ਵੀ ਸਾਹਿਬ ਜੀ ਹੁਣ ਦੱਸੋ। ਚੰਗੀ ਭਲੀ ਦਿਹਾੜੀ ਬਣ ਲੱਗੀ, ਪਤਾ ਨਹੀਂ ਕਿੱਥੋਂ ਆ ਗਿਆ ਇਹ।
ਚੱਲ ਕੋਈ ਨਹੀਂ, ਇਹਨਾਂ ਦੇ ਥਾਣੇ ਜਾ ਕੇ ਕਰਦਾ ਗੱਲ ਹੁਣ। ਇਹਦੀ ਲਾਉਣਾ ਰੀਝ ਨਾਲ ਕਲਾਸ ਜਾ ਕੇ। ਇਹ ਤੇ ਗਿੱਜਿਆ ਗਿੱਜਿਆ ਰੋਜ਼ ਆਇਆ ਕਰੂਗਾ ਇਦਾਂ, ਨਾ ਕੋ ਕਿਹਾ ਇਹਨੂੰ ਤੇ। ਇੰਨਾ ਚੰਗਾ ਮਨਪ੍ਰੀਤ ਨੇ ਤੇ ਪੈਸੇ ਨਹੀਂ ਫੜਾਤੇ ਇਹਨੂੰ, ਨਹੀਂ ਤੇ ਇਹਨੇ ਹੋਰ ਚਵਾਂ ਨੂੰ ਦੱਸਣਾ ਕਿ ਉੱਥੋਂ ਪੈਸੇ ਮਿਲ ਜਾਂਦੇ ਜਾਂਦੇ।
ਤੂੰ ਤੇ ਮਨਪ੍ਰੀਤ ਐਵੇਂ ਡਰ ਜੰਨੀ ਆ, ਦੇਖ ਲਾ ਚਲ ਗਿਆ ਨਾ ਹੁਣ।
ਭਾਬੀ, ਡਰ ਬੰਦਿਆਂ ਦਾ ਥੋੜਾ ਵਾ, ਡਰ ਤੇ ਆ ਵਰਦੀ ਦਾ ਵਾ, ਖਾਕੀ ਦਾ ਹੀ ਉਹ ਡਰ ਸਾਰਾ।
ਚਲ ਕੁਛ ਨਹੀਂ ਹੁੰਦਾ।
ਚੱਲ ਮਾਰ ਵੀ, ਤੂੰ ਚਿੰਤਾ ਨਾ ਕਰਿਆ ਕਰ, ਕੋਈ ਗੱਲ ਨਹੀਂ, ਨਾ ਘਬਰਾਉਣ ਦੀ ਲੋੜ ਆ ਕੋਈ।
ਹਾਂਜੀ।
ਤੇ ਪ੍ਰਾਹੁਣੀ ਕਦੋਂ ਦੀ ਆਈ ਆ?
ਇਹ ਤੇ ਬਸ ਅਜੇ ਆਏ ਸੀਗੇ।
ਅੱਛਾ ਅੱਛਾ।
ਮੈਂ ਆ ਕੇ ਬੈਠੀ ਆ ਤੇ ਨਾਲ ਹੀ ਆ ਗਏ ਉਹ।
ਆਏ
ਉਹ ਕੋਈ ਗੱਲ ਨਹੀਂ, ਐਦਾਂ ਨਾ ਕੋਈ ਡਰਨ ਦੀ ਲੋੜ ਹੈਗੀ।
ਪਰ ਮੈਂ ਤਾਂ ਡਰ ਗਈ।
ਉਹ ਤੇ ਕਹਿੰਦੇ ਅਰੈਸਟ ਕਰਕੇ ਲੈ ਕੇ ਜਾਣਾ, ਮੈਂ ਏਦਾਂ ਕਿੱਦਾਂ ਤੁਸੀਂ ਅਰੈਸਟ ਕਰਕੇ ਲੈ ਜਾਓਗੇ?
ਆਹੋ, ਰੈਸਟ ਕਰਕੇ ਲੈ ਜਾਣਾ ਐਸੇ। ਕੋਈ ਗੱਲ ਨਹੀਂ, ਤੂੰ ਪਿਆਲ ਚਾਹ ਪਾਣੀ ਪ੍ਰਾਹੁਣੀ ਨੂੰ, ਤੇ
ਆਹ ਲੇਡੀ ਕਾਂਸਟੇਬਲ ਮੈਂ ਕਿੱਥੇ ਤੁਹਾਡੀ?
ਹਾਂਜੀ।
ਕੋਈ ਗੱਲਬਾਤ ਮੈਨੂੰ ਫੋਨ ਕਰ ਦੀ।
ਹਾਂਜੀ, ਠੀਕ ਜੇ।
ਆਹ ਤੇ ਮੈਂ ਚੱਲਿਆ ਥਾਣੇ ਨੂੰ, ਠੀਕ ਆ।
ਠੀਕ। ਹਾਂਜੀ। ਵੇਖ ਲਾ ਬੰਦੇ ਬੰਦੇ 'ਚ ਕਿੰਨਾ ਫਰਕ ਹੁੰਦਾ ਵਾ। ਇੱਕ ਇਹ ਆ ਤੇ ਇਹਨਾਂ ਦੇ ਸਿਰ ਤੇ ਹੀ ਆ ਮਨਜੋਤ ਤੋਂ ਬਾਅਦ ਆ। ਤਾਂ ਹੀ ਉਦਣ ਦੀ ਮੈਂ ਤੁਹਾਨੂੰ ਕਹੀ ਜਾਂਦੀ ਸੀ, ਕੋਈ ਗੱਲ ਨਹੀਂ, ਤੁਸੀਂ ਆਪਣੇ ਸਾਰੇ ਪ੍ਰੋਗਰਾਮ ਨਿਪਟਾ ਲਓ, ਫੇਰ ਹੀ ਆਇਓ ਭਾਵੇਂ।
ਆਹੋ ਨਹੀਂ ਮਨਪ੍ਰੀਤ, ਇਹ ਤੇ ਗੱਲ ਹੈ, ਓਦਾਂ ਭਾਜੀ ਚੰਗੇ ਆ।
ਬਸ ਇਹ ਵੀ ਆਂਢ ਗੁਆਂਢ ਉਹੀ ਨਾ।
ਚੱਲ ਜਦੋਂ ਤ- ਹਨਾ ਬੁਲਾਉਂਦੇ ਤੇ ਉਦੋਂ ਆ ਤੇ ਜਾਂਦੇ ਆ ਨਾ।
ਹਾਂ, ਆਂਢ ਗੁਆਂਢ ਚੰਗਾ ਹੋਵੇ ਤੇ ਆਪਣੇ ਸਕੇ ਭਰਾਵਾਂ ਨਾਲੋਂ ਵੀ ਵੱਧ ਕੇ ਹੁੰਦਾ ਵਾ।
ਤੇ ਹੋਰ ਕੀ ਆ, ਨਹੀਂ ਤੇ ਅੱਜ ਕੱਲ ਕੌਣ ਪੁੱਛਦਾ।
ਹੂੰ। ਚਲ ਆ ਭਾਬੀ, ਚਾਹ ਬਣਾਵਾਂ ਫਿਰ।
ਸੱਚੀ ਮੇਰਾ ਤੇ ਸੋਚ ਸੋਚ ਕੇ ਦਿਮਾਗ ਹੀ ਖਰਾਬ ਹੋਣ ਡਿਆ। ਕਿਹੜੇ ਵੇਲੇ ਆਉਣ ਤੇ ਮੈਂ ਪੁੱਛਾਂ।